ਫਿਰ ਉਹਨੇ ਕਿਹਾ ਕਿ ਨਵੇਂ ਨਾਰਮਲ 'ਚ ਇਹ ਹੈ ਕਿ ਅਸੀਂ ਆਪਣੀ ISR ਨੂੰ, ਇੰਟੈਲੀਜੈਂਸ ਸਰਵੇਲੈਂਸ ਨੂੰ ਔਰ ਰੈਕਨਿਸੈਂਸ ਨੂੰ ਔਰ ਕਾਈਨੈਟਿਕ ਐਨਰਜੀ ਕੈਪੇਬਿਲਿਟੀਜ਼ ਨੂੰ ਪਾਕਿਸਤਾਨ ਦੇ ਅੰਦਰ ਵਧਾਈਏ, ਤਾਂ ਕਿ ਜਿਹੜਾ ਅੱਗੋਂ ਤੋਂ ਅਸੀਂ ਇਹ ਸਾਡਾ ਨਿਊ ਨਾਰਮਲ ਬਣੇ। ਫਿਰ ਉਹ ਕਹਿੰਦਾ ਜੀ, "For armed forces, it should translate to new normal for us all now," ਕਿ ਅਸੀਂ ਨਿਊ ਨਾਰਮਲ ਬਣਾਵਾਂਗੇ। "That would mean something like better operational preparedness." ਦਾ ਮਤਲਬ ਜੁੱਤੀਆਂ ਪਈਆਂ ਵੀ ਇਹਨਾਂ ਨੇ ਤਾਂ ਕਿਹਾ ਵੀ ਅਸੀਂ ਧਾਵਾ ਬੋਲ ਦਿੱਤਾ ਹੈ। ਉਹਨਾਂ ਨੇ ਜਦੋਂ ਜਵਾਬੀ ਕਾਰਵਾਈ ਮਿਸਲ ਔਰ ਡਰੋਨ ਨਾਲ ਕੀਤੀ, ਇਹਨਾਂ ਦੇ ਤਾਂ ਏਅਰ ਫੋਰਸ ਗਰਾਊਂਡ ਹੋ ਗਈ, ਸੱਤ ਜਹਾਜ਼ ਡਿੱਗੇ। ਉਹਨਾਂ ਨੇ ਕਿਹਾ ਜੀ ਅਸੀਂ ਇੰਟੈਲੀਜੈਂਸ 'ਚ ਵੀ ਕਮੀ ਰਹੀ, ਬੈਟਰ ਆਪਰੇਸ਼ਨਲ ਪ੍ਰੀਪੇਅਰਡਨੈਸ, 24/7 ਅਸੀਂ ਤਿਆਰੀ ਰੱਖੀਏ, ਇਹ ਬਹੁਤ ਬਹੁਤ ਐਸੈਂਸ਼ੀਅਲ ਹੈ। We should be better prepared in our air defence. ਇਹਦਾ ਮਤਲਬ ਤੁਹਾਡਾ ਏਅਰ ਡਿਫੈਂਸ ਵੀ ਟੁੱਟਾ ਹੈ। ਕਾਊਂਟਰ ਅਨਮੈਨਡ ਏਰੀਅਲ ਸਿਸਟਮ, ਇਹਦੇ ਚ ਵੀ ਅਸੀਂ better, electronic warfare, that should be new normal because this is kind of warfare which we are expecting, ਕਿ ਜੀ ਉਹ ਪਹਿਲਾਂ ਹੀ ਜੁੱਤੀਆਂ ਪਈਆਂ ਨੇ, ਹੁਣ ਹੋਰ ਹੋਏਗਾ ਔਰ ਇਹ ਸਾਰੇ ਨੂੰ ਜਿਹੜਾ ਅਸੀਂ ਲੈਂਥ ਐਂਡ ਬ੍ਰੈਡਥ ਤੱਕ ਕਰੀਏ। ਫਿਰ ਉਹ ਕਹਿੰਦਾ ਕਿ ਜੀ mobile, the last time we targeted maybe static targets, we may have to think of engagements of mobile targets in future, he said without elaborating. ਉਹਨਾਂ ਕਿਹਾ ਜੀ ਅਸੀਂ ਪਿਛਲੇ ਵੇਲੇ ਤਾਂ ਸਟੈਟਿਕ ਜਿਹੜੇ ਇੱਕ ਥਾਂ ਤੇ ਅਸੀਂ ਹਮਲੇ ਕੀਤੇ, ਪਰ ਹੁਣ ਤਾਂ ਇਹ ਲੜਾਈ ਮੋਬਾਈਲ ਵਾਲਿਆਂ ਦੇ ਵੀ ਹੋ ਗਈ, ਅਸੀਂ ਉਹ ਵੀ ਆਪਣੀ ਕੈਪੇਬਿਲਿਟੀ ਹਾਸਲ ਕਰੀਏ ਤਾਂ ਕਿ ਜਿਹੜੇ ਉਹਨਾਂ ਦੇ ਟਾਰਗੇਟ ਮੋਬਾਈਲ ਨੇ, ਉਹਨਾਂ ਨੂੰ ਵੀ ਅਸੀਂ ਨਿਸ਼ਾਨਾ ਬਣਾ ਸਕੀਏ। ਫਿਰ ਉਹ ਕਹਿੰਦਾ ਜੀ, on the choice of location of recently held commanders conference, he said it happened for the first time in eastern India and the location itself was a messaging, ਕਿ ਜੀ ਪਹਿਲੀ ਵਾਰ ਅਸੀਂ ਇਸ ਲੈਵਲ ਦੀ ਐਕਸਰਸਾਈਜ਼ ਈਸਟ ਇੰਡੀਆ 'ਚ ਕੀਤੀ ਹੈ, ਇਹ ਅਸੀਂ ਮੈਸੇਜ ਵੀ ਦਿੱਤਾ ਹੈ। ਮੈਸੇਜ ਤਾਂ ਤੁਸੀਂ ਖੁਦ ਕਹਿ ਰਹੇ ਹੋ ਕਿ ਵੀ ਆਪਰੇਸ਼ਨ ਜਿਹੜਾ ਹੈ ਉਹ ਤੁਹਾਡਾ ਹੀ ਨਾਂ ਰੱਖਿਆ ਹੋਇਆ ਸੰਧੂਰ, ਔਰ ਉਹ ਬੜੇ ਫਖਰ ਨਾਲ ਇਹਨਾਂ ਦਾ ਫੌਜੀ ਚੀਫ ਕਹਿ ਰਿਹਾ ਸੀ ਕਿ ਇਹ ਜਿਹੜਾ ਨਾਂ ਹੈ ਇਹ ਮੋਦੀ ਨੇ ਸੁਜੈਸਟ ਕੀਤਾ। ਔਰ ਉਹਦੇ ਤੇ ਉਹ ਪ੍ਰਵੀਨ ਸਾਹਨੀ ਨੇ ਸਵਾਲ ਪੁੱਛਿਆ ਸੀ ਕਿ ਕੀ ਇਹ ਮਿਲਟਰੀ ਆਪਰੇਸ਼ਨ ਸੀ ਕਿ ਮੋਦੀ ਆਪਰੇਸ਼ਨ ਸੀ, ਕਿ ਅਦਰਵਾਈਜ਼ ਤਾਂ ਜੇ ਕੋਡ ਨੇਮ ਜਿਹੜਾ ਹੈ ਉਹ ਪ੍ਰਾਈਮ ਮਿਨਿਸਟਰ ਸਿਲੈਕਟ ਕਰ ਰਿਹਾ ਹੈ, ਇਹਦਾ ਮਤਲਬ ਇਹ ਹੈ ਕਿ ਪੋਲੀਟੀਕਲਾਈਜੇਸ਼ਨ ਤਾਂ ਫੌਜ ਦੀ ਹੋਈ ਹੋਈ ਹੈ, ਹਿੰਦੂਕਰਨ ਤਾਂ ਹੋਇਆ ਹੀ ਹੋਇਆ ਹੈ। ਔਰ ਉਹ ਤੁਸੀਂ ਜਿਹੜਾ ਹੈ ਉਹ ਤੁਹਾਡੀ ਆਪਣਾ ਕੋਈ ਫੈਸਲਾ ਲੈਣ ਦੀ ਨਹੀਂ, ਤੁਹਾਡੇ ਆਪਰੇਸ਼ਨ ਦਾ ਨਾਮ ਵੀ ਜਿਹੜਾ ਹੈ ਉਹ ਹਿੰਦੂ ਤੋਂ ਵੀ ਪ੍ਰਾਈਮ ਮਿਨਿਸਟਰ ਜਿਹੜਾ ਸਿਲੈਕਟ ਕਰ ਰਿਹਾ। ਸੋ ਅਸੀਂ ਸਮਝਦੇ ਹਾਂ ਵੀ ਇਹਨੂੰ ਕਹਿੰਦੇ ਨੇ ਹਾਫ ਐਕਸੈਪਟੈਂਸ, ਕਿ ਭਾਵੇਂ ਤੁਸੀਂ ਆਪਣੇ ਹਵਾਲੇ ਨਾਲ ਜੇ ਅਸੀਂ ਇਹ ਵੀ ਕੈਪੇਬਿਲਿਟੀ ਲੈਣੀ ਹੈ, ਅਸੀਂ ਇਹ ਵੀ, ਪਰ ਇਹ ਆਪਣੇ ਆਪ 'ਚ ਹੀ ਕਹਿ ਰਿਹਾ, "Post Operation Sindoor, more lessons learned need to be incorporated into model," ਕਿ ਜਿਹੜੇ ਅਸੀਂ ਸਬਕ ਸਿੱਖੇ ਨੇ, ਅਗਲੀ ਵਾਰ ਜਿਹੜੀਆਂ ਨੇ, ਜੇ ਪਿਛਲੀ ਵਾਰ 100 ਜੁੱਤੀਆਂ ਪਈਆਂ ਤੇ ਅਗਲੀ ਵਾਰ ਘੱਟੋ ਘੱਟ 50 ਪੈਣ।